ਅੱਛਾ ਬਾਈ, ਜਿਹੜਾ Technical error ਆਉਂਦਾ ਹੁੰਦਾ ਸੀ, ਜਦੋਂ ਤੁਹਾਨੂੰ ਫੋਨ ਆ ਜਾਂਦਾ ਵੀ ਅੱਜ ਨਾ Technical error ਆ ਗਿਆ,
ਸਾਨੂੰ ਵੀ ਐਂ ਵੀ ਲੈ ਹੁਣ ਗਾਲਾਂ ਦਾ ਕਮੈਂਟ ਆਉਣਗੇ, ਦੇ ਗਾਲ ਲੈ ਗਾਲ। ਸੁਖਦੀਪ ਬਾਈ ਨੇ ਸਪਰਾ ਜੀ, ਉਹਨਾਂ ਨੂੰ ਕਹਿਤਾ ਵੀ ਹੁਣ 1 to 1 ਕਰਨੀ ਹੈ, ਵੀ ਕੋਸਟਿਊਮ ਚੇਂਜ ਕਰਕੇ ਆਉਣੀ ਹੈ।
ਉਹ ਦੇਖੋ ਉਲਝੇ ਫਿਰਦੇ ਨੇ ਹਜੇ ਵੀ, ਕੈਮਰਾ ਘੁਮਾ ਕੇ ਦਿਖਾ ਦਿਓ ਇੱਕ ਵਾਰੀ।
ਤੇ ਉਹ ਉਲਝੇ ਫਿਰਦੇ ਆ, ਉਹਨੇ ਦੋ ਤਿੰਨ ਬੰਦੇ ਸਾਰਿਆਂ ਨੇ ਕਹਿਤਾ ਵੀ ਚੇਂਜ ਕਰਨਾ, ਚੇਂਜ ਕਰਨਾ।
ਉਹ ਦੇਖੋ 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 ਦੇਖੋ, ਕੈਮਰਾ ਘੁਮਾ ਕੇ
ਉਹ ਕਹਿੰਦੇ ਨਾਲ ਕੱਪੜੇ ਲੈ ਕੇ ਆਏ ਹੋ, ਕੱਪੜੇ ਲੈ।
ਐਰਕਾਂ ਕੁਰਸੀ ਤੇ ਨਹੀਂ ਬਿਠਾਉਣਾ, ਐਰਕਾਂ ਬਹਿਣ ਹੀ ਨਹੀਂ ਦੇਣਾ ਤੁਹਾਨੂੰ।
ਬਸ ਸ਼ੁਕਰ ਹੈ ਫਿਰ ਜੇ ਬੈਠਣ ਨਹੀਂ ਦੇਣਾ। ਪਿਛਲੀ ਵਾਰ ਤਾਂ ਉਹੀ ਗੱਲ ਹੈ, ਪੱਟਣ ਪੈ ਗਏ ਕੁਰਸੀ ਤੇ ਬੈਠੇ ਤੇ। ਆਡੀਅੰਸ ਦੀ ਵੀ ਤਾਂ ਗਾਹਾਂ ਪੋਤੇ ਹੋ ਜਾਣਗੇ।
ਆਹੋ,
ਹਾਂ, ਫਿਰ ਉਸ ਹਿਸਾਬ ਨਾਲ।
ਇੰਨਾ ਵਧੀਆ ਕੋਈ ਵਨ ਟੇਕ ਚੱਲ ਰਿਹਾ ਹੋਵੇ ਹਨਾ, ਉਧਰੋਂ ਪਿੱਛੋਂ ਆ ਕੇ ਸਰ ਬਿਸਕਟ ਘਟ ਗਏ, ਉਹ ਫਿਰ ਕਿੱਥੇ ਕ੍ਰੀਏਟੀਵਿਟੀ ਕਿੱਥੇ ਜਾਣੀ ਹੈ ਹਨਾ। ਅਸੀਂ ਰੈਤਵਾਰਾ ਕਾਲਜ ਸੀ ਪਟਿਆਲੇ ਸੰਗਰੂਰ ਰੋਡ ਤੇ। ਅਸੀਂ ਕੀ ਕੀਤਾ ਸੀ, ਸਾਰਾ ਕਰੂ ਸਾਰੀ ਕਾਸਟ ਅਸੀਂ ਉਹ ਲੈ ਲਿਆ ਭਾੜੇ ਤੇ ਕਾਲਜ, ਅੰਦਰ ਹੋ ਗਏ ਸਾਰੇ ਕੁਆਰੰਟੀਨ।
ਕਾਲਜ
ਅੰਦਰ ਅਸੀਂ ਫਿਰ ਟਿਕਾ ਕੇ ਸ਼ੂਟ ਕੀਤਾ, ਮਤਲਬ ਕੁਆਰੰਟੀਨ 'ਚ ਅਸੀਂ ਕੋਈ ਜਾਣਾ ਬਾਹਰ ਨਹੀਂ, ਸਾਰਾ ਰਾਸ਼ਨ ਪਹਿਲਾਂ ਹੀ ਅੰਦਰ ਲੈ ਆਂਦਾ।
ਸਟੋਰ ਕਰ ਲਿਆ।
ਤੁਰਿਆ ਜਾ ਐਬਟਸਫੋਰਡ ਦੀ ਗੱਲ ਆ। ਤੇ ਹੁਣ ਬੱਚੇ ਉਧਰੋਂ ਕਾਲਜਾਂ ਤੋਂ ਆ ਰਹੇ ਹੋਣੇ ਨੇ, ਉਹਨਾਂ ਨੇ ਦੇਖਿਆ, ਫਿਰ ਉਹਨਾਂ ਨੂੰ ਲੱਗਾ ਨਹੀਂ ਨਹੀਂ, ਫਿਰ ਨਿਕਲ ਗਏ, ਫਿਰ ਵਾਪਸ ਆਏ। ਤੁਸੀਂ ਕਹਿੰਦੇ ਇੱਥੇ ਤੁਰੀ ਫਿਰਦੇ ਹੋ, ਤੁਸੀਂ ਤਾਂ ਡੇਟ ਪਾਈ ਆ।
Yaar Jigree Kasooti Degree ਉਹ ਸੀਰੀਜ਼ ਆ ਜਿਹਨੂੰ ਅਸੀਂ ਸਾਰਿਆਂ ਨੇ ਆਪਣੇ ਕਾਲਜ ਟਾਈਮ ਦੇ ਵਿੱਚ ਬਹੁਤ ਦੇਖਿਆ, ਪਿਆਰ ਕੀਤਾ, ਔਰ ਇਹ 'ਚ Technical error ਬੜਾ ਆਉਂਦਾ ਹੁੰਦਾ ਸੀ ਜਦੋਂ ਕਿ ਐਪੀਸੋਡ ਰਿਲੀਜ਼ ਹੋਣ ਵਾਲਾ ਹੁੰਦਾ ਸੀ। ਲੇਕਿਨ ਇਸ ਵਾਰੀ Technical error ਪੱਕੇ ਤੌਰ ਤੇ ਕੱਢ ਦਿੱਤਾ ਗਿਆ, ਕਿਉਂਕਿ ਹੁਣ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਊਗਾ, ਕਿਉਂਕਿ ਓਮ ਜੀ ਗਰੁੱਪ ਦੇ ਨਾਲ ਰੈਬਿਟਵਾਣਾ ਬਾਈ ਹੁਣਾਂ ਦੀ ਐਸੋਸੀਏਸ਼ਨ ਦੇ ਵਿੱਚ 7 ਅਗਸਤ 2026 ਨੂੰ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੂਗੀ ਇਹ ਸੀਰੀਜ਼। ਔਰ ਸੀਰੀਜ਼ ਦੇ ਸਾਰੇ ਹੀਰੇ ਨੇ ਪੁਖਰਾਜ ਬਾਈ ਨੇ ਔਰ ਪਿਆਰਾ ਜਿਹਾ ਲਾਲੀ ਬਾਈ। <laughs> ਬਹੁਤ ਬਹੁਤ ਸਵਾਗਤ ਹੈ ਜੀ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ਵੀਰਾ, thank you so much ਜੀ।
Thank you ਜੀ, thank you so much, thank you so much.
Pukhraj ਭਾਜੀ, ਜਦੋਂ ਸ਼ੁਰੂ ਕੀਤਾ ਸੀਗਾ ਇਸ ਸੀਰੀਜ਼ ਨੂੰ, ਕਿਉਂਕਿ ਇਹ ਕਹਿੰਦੇ ਨਾ ਜਦੋਂ ਕਾਲਜ ਦੇ ਵਿੱਚ ਹੁੰਦੇ ਆ ਜਾਂ ਯੂਨੀਵਰਸਿਟੀ ਦੇ ਵਿੱਚ ਹੁੰਦੇ, ਤਾਂ ਜਦੋਂ ਆਪਾਂ ਡਿਪਾਰਟਮੈਂਟ ਇਹੋ ਜਿਹਾ ਚੂਜ਼ ਕਰ ਲੈਂਦੇ ਹਾਂ ਨਾ, ਤੇ ਫਿਰ ਸਾਨੂੰ ਥੋੜ੍ਹੀ ਜਿਹੀ ਚੇਟਕ ਵੀ ਹੁੰਦੀ ਵੀ ਕੋਈ ਵੱਖਰਾ ਕਰੀਏ, ਵੱਖਰਾ ਕਰੀਏ। ਪਰ ਉਹ ਵੱਖਰਾ ਇੰਨਾ ਵੱਖਰਾ ਹੋ ਜਾਣਾ ਸੀ, ਇਹ ਸੋਚਿਆ ਸੀ?
ਨਹੀਂ, ਇੰਨਾ ਜ਼ਿਆਦਾ ਤਾਂ ਨਹੀਂ ਸੋਚਿਆ ਸੀਗਾ। ਇਹ ਡੈਫੀਨੇਟਲੀ ਪਤਾ ਸੀਗਾ ਵੀ ਹਾਂ ਡਿਫਰੈਂਟ ਚੀਜ਼ ਆ, ਵਧੀਆ ਚੀਜ਼ ਆ, ਪਰ ਇੰਨਾ ਹੁੰਗਾਰਾ ਜਦੋਂ ਮਿਲਿਆ ਉਹ ਤਾਂ ਸੱਚੀ, ਕਿਉਂਕਿ ਮੈਂ ਉਦੋਂ ਪਹਿਲਾਂ, ਕਿਉਂਕਿ ਅਸੀਂ ਸਾਰਿਆਂ ਨੇ ਨਾ ਸ਼ੁਰੂ, ਹੁਣ ਜਿੰਨੇ ਬੰਦੇ ਵੀ ਫਿਲਮਾਂ ਦੇ ਵਿੱਚ ਰੈਗੂਲਰ ਕੰਮ ਕਰ ਰਹੇ ਨੇ, ਅੰਬੀ ਬਾਈ ਹੋ ਗਿਆ, ਪਵਨ ਹੋ ਗਈ, ਮੈਂ ਹੋ ਗਿਆ, ਕੀਤਾ ਅਸੀਂ ਸਾਰਿਆਂ ਨੇ ਸ਼ੁਰੂ ਛੋਟੇ ਛੋਟੇ ਕਰੈਕਟਰਾਂ ਤੋਂ ਹੀ ਆ, ਹੈ ਨਾ।
ਜੀ ਜੀ
ਤਾਂ ਮੈਂ ਉਦੋਂ ਜਦੋਂ ਕਰ ਰਿਹਾ ਸੀਗਾ, ਹੈ ਨਾ, ਉਦੋਂ ਪਹਿਲਾਂ ਵੀ ਇਵਨ ਗੋਲਕ ਬੋਗਨੀ ਬੈਂਕ ਤੇ ਬਟੂਆ ਫਿਲਮ ਦੇ ਵਿੱਚ ਮੇਰਾ ਕਾਫੀ ਐਪਰੀਸ਼ੀਏਟ ਹੋਇਆ ਸੀ ਕਰੈਕਟਰ, ਹੈ ਨਾ।
ਜੀ, ਹਾਂਜੀ ਜੀ,
ਅਫਸਰ ਦੇ ਵਿੱਚ ਠੀਕ ਸੀਗਾ, ਉਹ ਹਰਜੀਤਾ ਦੇ ਵਿੱਚ ਕੈਮਿਓ ਸੀ। ਸੋ ਇੱਦਾਂ ਦੇ ਜਿਹੜੇ ਕੈਰੈਕਟਰ ਸੀ ਨਾ, ਉਹ ਨੋ ਡਾਊਟ ਮੈਂ ਕੀਤੇ ਕਈ ਫਿਲਮਾਂ ਦੇ ਵਿੱਚ, ਪਰ ਜਿਹੜੀ ਇੱਕ ਪਛਾਣ, ਇੱਕ ਨਾਮ ਜਿਹੜਾ ਇਸ ਸੀਰੀਜ਼ ਨੇ ਦਿੱਤਾ ਹੈ ਨਾ, ਉਹ ਤਾਂ ਅਸੀਂ ਕਦੀ ਦੇਣਾ ਹੀ ਨਹੀਂ ਦੇ ਸਕਦੇ ਇਸ ਪ੍ਰੋਜੈਕਟ ਦੀ, ਹੈ ਨਾ।
ਕਲਿੱਕ।
ਸੋ ਇਹ ਮੈਨੂੰ ਲੱਗਦਾ ਸਾਡੇ ਸਾਰਿਆਂ ਦਾ ਕਲੈਕਟਿਵ ਇੱਕ ਅਪਰੋਚ ਸੀਗੀ ਟੁਵਰਡਸ ਆਡੀਅੰਸ, ਤੇ ਉਹ ਬਸ ਹੱਥਾਂ 'ਤੇ ਚੱਕ ਲਿਆ ਜੀ ਉਹਨਾਂ ਨੇ।
ਇਹ ਹੁਣੇ ਇੱਕ ਨਾ ਗੱਲ ਹੁੰਦੀ ਸੀ, ਰੈਬੀ ਬਾਈ ਨੂੰ ਕਹਿ ਰਹੇ ਸੀ ਵੀ ਜਦੋਂ ਇਹਦਾ 10ਵਾਂ ਭਾਗ ਬਣੂਗਾ ਨਾ ਤੇ ਉਦੋਂ ਵੀ ਰੌਲਾ, ਉਹ ਕਹਿੰਦੇ 10ਵਾਂ ਮੈਂ ਨਹੀਂ ਬਣਾਉਣਾ, ਮੇਰੇ ਮੁੰਡੇ ਨੇ ਬਣਾਉਣਾ, ਤੇ 10ਵੇਂ 'ਚ ਫਿਰ ਲਾਲੀ ਦਾ ਵੀ ਮੁੰਡਾ ਹੀ ਹੋਊਗਾ।
ਹਾਂ, ਉੱਦਾਂ ਫਿਰ ਉਹ ਤਾਂ ਜਦੋਂ ਮੌਕੇ 'ਤੇ, ਉਦੋਂ ਹੁਣ ਜਿਵੇਂ ਜੈਨਜ਼ੀ ਚੱਲ ਰਿਹਾ, ਉਦੋਂ ਬਾਅਦ ਕੀ ਆ, ਇਹ ਤੋਂ ਬਾਅਦ ਕੀ ਹੈ, ਜੈਨਜ਼ੀ ਤੋਂ ਬਾਅਦ ਉਹ ਦੇਖਣਗੇ, ਫਿਰ ਉਹ ਇਹਨਾਂ ਦੀ ਵੀ ਗਾਹਾਂ ਆਡੀਅੰਸ ਦੀ ਵੀ ਤਾਂ ਗਾਹਾਂ ਪੋਤੇ ਹੋ ਜਾਣਗੇ।
ਆਹੋ।
ਹਾਂ, ਫਿਰ ਉਹਦੇ ਹਿਸਾਬ ਨਾਲ ਉਹ ਹੋ ਜਾਊਗਾ ਸੈੱਟ ਜਿਹੜਾ ਵੀ ਚੱਲ ਰਿਹਾ।
ਕਹਿੰਦੇ ਐਰਕਾਂ ਕੁਰਸੀ ਤੇ ਨਹੀਂ ਬਿਠਾਉਣਾ, ਐਰਕਾਂ ਬਹਿਣ ਹੀ ਨਹੀਂ ਦੇਣਾ ਤੁਹਾਨੂੰ।
ਬਸ ਸ਼ੁਕਰ ਹੈ ਫਿਰ ਜੇ ਬੈਠਣ ਨਹੀਂ ਦੇਣਾ। ਪਿਛਲੀ ਵਾਰ ਤਾਂ ਉਹੀ ਗੱਲ ਹੈ, ਅੱਟਣ ਪੈ ਗਏ ਕੁਰਸੀ 'ਤੇ ਬੈਠੇ ਤੇ। ਹਾਂ, ਤੇ ਮਤਲਬ ਐਤਕੀ ਚਲੋ ਸ਼ੁਕਰ ਹੈ ਵੀ ਉਸ ਚੀਜ਼ ਦਾ, ਕਿਉਂਕਿ ਜਿੰਨੀ ਕਾਸਟ ਹੈ ਤੇ ਸਾਰਿਆਂ ਦਾ ਮਤਲਬ ਕਰੈਕਟਰ ਜੋ ਵੀ ਹੈ, ਹਰੇਕ ਚੀਜ਼ ਦਾ ਇੱਕ ਆਪਦੀ ਇੰਪੋਰਟੈਂਸ ਰੱਖਦਾ, ਆਪਦੀ ਟਰੈਕ, ਆਪਦੀ ਸਟੋਰੀਜ਼ ਹੈ।
ਜੀ।
ਤਾਂ ਸਾਰਿਆਂ ਦਾ ਜਿਵੇਂ ਫਸਟ ਸੀਜ਼ਨ ਸੀ ਵੀ ਬੈਲੈਂਸਡ ਹੀ ਰਹੂਗਾ, ਮਤਲਬ ਜਿੱਦਾਂ ਕਹਿ ਤਾਂ ਮਤਲਬ ਸਾਰੇ ਫਲੇਵਰ ਨੇ, ਕਹਿਣ ਦਾ ਵੀ ਜਿਹੇ ਜਿਹੇ ਕਿਰਦਾਰ ਨੇ ਜਾਂ ਮੇਰਾ ਜਾਂ pukhraj ਬਾਈ ਦਾ, ਸਾਰਿਆਂ ਦੇ ਮਤਲਬ ਹੈ ਨਾ ਜਿੰਨੇ ਵੀ ਕਰੈਕਟਰ ਨੇ ਸਾਰਿਆਂ 'ਚ ਇੱਕ ਡਿਫਰੈਂਸ਼ੀਏਟ ਵੀ ਚੀਜ਼ਾਂ ਹੈਗੀਆਂ ਨੇ, ਮਤਲਬ ਪੂਰੇ ਫਲੇਵਰ ਸਾਰੇ ਹੀ ਮਿਲਣਗੇ, ਮੈਨੂੰ ਲੱਗਦਾ ਪੂਰੇ ਬਰਾਬਰ ਹੋਊਗਾ ਬੈਲੈਂਸ।
ਅੱਛਾ pukhraj ਬਾਈ, ਜਦੋਂ ਇਹ ਸ਼ੂਟ ਹੁੰਦਾ ਹੁੰਦਾ ਸੀਗਾ, ਜੋ ਪਹਿਲਾ ਸੀਰੀਜ਼ ਹੋਈ, ਦੂਜੀ ਹੋਈ, ਹੁਣ ਫਿਲਮ ਹੋਣੀ ਆ, ਔਨ ਸ਼ੂਟ ਪ੍ਰੈਂਕ ਵੀ, ਸ਼ਰਾਰਤਾਂ ਵੀ ਤਾਂ ਕਰਦੇ ਹੀ ਹੋਵੋਗੇ ਤੁਸੀਂ ਆਪਸ? ਕਹਿੰਦੇ ਵੀ ਹੁਣ ਦੱਸਣ ਨੂੰ ਇੱਕ ਨਹੀਂ ਬਹੁਤ ਨੇ।
ਜਿਵੇਂ ਮੈਂ ਐਕਚੁਅਲੀ ਨਾ ਜਿਵੇਂ ਕਈ ਵਾਰੀ ਇਹ ਸਵਾਲ ਅਕਸਰ ਫਿਲਮਾਂ ਦੀ ਪ੍ਰਮੋਸ਼ਨਾਂ 'ਤੇ ਬਹੁਤ ਪੁੱਛਿਆ ਜਾਂਦਾ ਨਾ, ਹੈ ਨਾ, ਵੀ ਸੈੱਟ 'ਤੇ ਕੀ ਰਹੀਆਂ, ਹੈ ਨਾ, ਉਦੋਂ ਬੰਦੇ ਨੂੰ ਸੋਚਣਾ ਪੈਂਦਾ ਵੀ ਯਾਰ ਕੀਤਾ ਸੀ ਕੁਛ, ਨਹੀਂ ਕੀਤਾ ਸੀ, ਇੱਦਾਂ ਹੀ ਲੰਘ ਗਈ ਫਿਲਮ ਕੀ, ਜਾਂ ਕੁਛ ਕੀਤਾ ਹੋਣਾ ਮਾੜੀ ਮੋਟੀ ਸ਼ਰਾਰਤ।
ਹਾਂ ਹਾਂ, ਕੀਤਾ ਜਾਂ ਨਹੀਂ ਕੀਤਾ?
ਇਹਦੇ ਵਿੱਚ ਤਾਂ ਸੱਚੀ ਬਹੁਤ ਨੇ।
ਹਾਂ,
ਇਹਦੇ ਵਿੱਚ ਮਤਲਬ ਕਿੰਨੇ, ਮੈਨੂੰ ਲੱਗਦਾ ਇੱਕ ਵਾਰੀ ਤਾਂ ਰੈਬੀ ਦਾ ਹੀ ਕਰਤਾ ਸੀ।
ਪ੍ਰੈਂਕ ਕਰਦਾ ਸੀ ਉਹ,
ਪ੍ਰੈਂਕ ਹੋਇਆ
ਹਾਂ, ਰੈਬੀ ਦਾ ਕੀਤਾ, ਹਾਂ, ਤੇ ਫਿਰ ਸੁਖਦੀਪ ਬਾਈ ਦਾ ਸਪਰੇ ਦਾ ਕਿੰਨੀ ਵਾਰੀ ਕੀਤਾ ਇੱਕ ਵਾਰੀ, ਮਤਲਬ ਹਾਂ,
ਸਾਡੀ ਵੀਡੀਓ ਵੀ ਪਈ ਆ I think, ਮੈਨੂੰ ਲੱਗਦਾ ਇਹ ਤਾਂ ਹੁਣੀ ਕਰਕੇ ਹਟੇ ਇੱਕ ਮਿੰਟ ਪਹਿਲਾਂ,
ਕੋਈ ਇੱਕ ਜਿਹੜਾ ਤੁਹਾਨੂੰ ਦੱਸਿਆ ਜਾਵੇ।
ਇੱਕ ਤਾਂ ਚੱਲ ਵੀ ਰਿਹਾ ਹਜੇ ਇਸ
ਅੱਛਾ,
ਹੁਣ ਇਸ ਟਾਈਮ ਪ੍ਰੈਂਕ 'ਚ ਹੀ ਆ
ਟਾਈਮ
ਚੱਲ ਰਿਹਾ
ਬੰਦਾ, ਹੁਣੇ ਕਰਕੇ ਪ੍ਰੈਂਕ।
ਚੱਲ ਰਿਹਾ ਹਜੇ ਤੇ
ਪਾਈਪਲਾਈਨ ਚ।
ਉਹ ਨਹੀਂ
ਨਹੀਂ, ਹੁਣੇ ਕਰਕੇ ਹਟੇ ਇੱਕ ਮਿੰਟ ਪਹਿਲਾਂ ਹੀ ਕਰਕੇ ਹਟੇ
ਅੱਛਾ, ਉਹ ਹੁਣ ਕਰਕੇ ਹਟੇ ਹੋ?
ਹਾਂ ਹੋ ਰਿਹਾ, ਮਤਲਬ ਹਜੇ ਵੀ ਉਹਨੂੰ ਪਤਾ ਨਹੀਂ ਲੱਗਿਆ।
ਕਿਸੇ ਆਪਣੇ ਕਾਸਟ ਨਾਲ ਬੰਦਾ।
ਤੇ ਸੋ ਉਹ ਅੰਬੀ ਬਾਈ, ਮੈਂ ਤਾਂ ਥੱਲੋਂ ਆਇਆ ਹੁਣੇ, ਅੰਬੀ ਬਾਈ ਨੇ ਦੱਸਿਆ ਉਹਨੂੰ।
ਅੱਛਾ, ਸਾਨੂੰ ਤਾਂ ਦੱਸੋ ਕੀ ਸੀ ਅੰਬੀ ਬਾਈ, ਕੀ ਸੀ?
ਉਹ ਕੁਛ ਨਹੀਂ, ਆਪਣਾ ਜਿਹੜੇ ਸੁਖਦੀਪ ਬਾਈ ਨੇ ਸਪਰਾ ਜੀ, ਉਹਨਾਂ ਨੂੰ ਕਹਿਤਾ ਵੀ ਹੁਣ 1 to 1 ਕਰਨੀ ਹੈ, ਵੀ ਕੋਸਟਿਊਮ ਚੇਂਜ ਕਰਕੇ ਆਉਣੀ ਹੈ।
ਉਹ ਦੇਖੋ ਉਲਝੇ ਫਿਰਦੇ ਨੇ ਹਜੇ ਵੀ, ਕੈਮਰਾ ਘੁਮਾ ਕੇ ਦਿਖਾ ਦਿਓ ਇੱਕ ਵਾਰੀ।
ਤੇ ਉਹ ਉਲਝੇ ਫਿਰਦੇ ਨੇ, ਉਹ ਨਹੀਂ, ਦੋ ਤਿੰਨ ਬੰਦੇ ਸਾਰਿਆਂ ਨੇ ਕਹਿਤਾ ਵੀ ਚੇਂਜ ਕਰਨਾ, ਚੇਂਜ ਕਰਨਾ।
ਉਹ ਦੇਖੋ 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 ਦੇਖੋ, ਕੈਮਰਾ ਘੁਮਾ ਕੇ
ਉਹ ਕਹਿੰਦੇ ਨਾਲ ਕੱਪੜੇ ਲੈ ਕੇ ਆਏ ਹੋ, ਕੱਪੜੇ ਲੈ ਕੇ ਆਏ ਹੋ। ਉਹ ਉੱਧਰ ਉਹ ਫਿਰ ਉਲਝੇ ਪਏ ਨੇ, ਮਾੜਾ ਕੈਮਰਾ ਘੁਮਾਇਓ, ਕੈਮਰਾ ਘੁਮਾਇਓ।
ਕੈਮਰਾ ਘੁਮਾ, ਉਹ ਦੇਖੋ ਲੱਭਦੇ ਫਿਰਦੇ ਆ ਵੀ ਕਿੱਥੇ ਕੁ ਚੇਂਜ ਕਰਾਂ ਕੱਪੜੇ।
ਉਹ ਪੱਗ ਵਾਲੇ ਚੇਂਜ ਕਰਨ ਵਾਸਤੇ ਜਗ੍ਹਾ ਲੱਭ ਰਹੇ ਨੇ ਤੇ ਉਹ ਪੁੱਛ ਰਹੇ ਨੇ।
ਸੋ
ਇਹਨੂੰ ਲਿਆਓ ਬਾਈ, ਉਹ ਤਾਂ ਉਲਝੇ ਫਿਰਦੇ ਨੇ।
ਉਹ ਹਜੇ ਵੀ ਪੁੱਛ ਰਹੇ ਨੇ ਵੀ।
ਤੇ ਮਤਲਬ ਵੀ ਹੁਣ ਉਹੀ ਹੈ, ਉਹ ਹੁਣ ਅਸੀਂ ਕਿਹਾ ਵੀ ਤੁਸੀਂ ਲੈ ਕੇ ਆਏ ਹੋ ਕੱਪੜੇ ਨਾਲ, ਕਹਿੰਦਾ ਹਾਂ ਹਾਂ, ਸ਼ਰਟ ਤਾਂ ਕਹਿੰਦਾ ਇੱਕ ਦੋ ਹੈਗੀ ਆ। ਮੈਂ ਕਿਹਾ ਫਿਰ ਰੈਬੀ ਨੂੰ ਕਹਿਤਾ ਸੀ ਸਾਰੇ ਅੱਖ ਜੀ ਮਾਰ ਕੇ ਵੀ ਡਰੈਸ ਕੋਡ ਕੀ ਹੈ, ਵੀ ਹੁਣ ਵੀ ਇਹ ਅਗਲੇ ਦਿਨ ਦੀ ਫੁਟੇਜ ਦਿਖਾਉਣੀ ਹੈ, ਪੂਰੇ ਉਲਝੇ ਪਏ ਨੇ।
ਡਰੈਸ ਕੋਡ ਕੀ ਹੈ?
ਤੇ ਵਿੱਚ ਕਹੀ ਜਾਂਦੇ ਰੈਬੀ ਕਾਹਨੂੰ ਯਾਰ, ਕਹਿੰਦਾ ਉਹ ਬਣਾ, ਮਤਲਬ ਇਹ ਤਾਂ ਇੱਥੋਂ ਹੀ ਹਜੇ ਅੱਜ ਅਨਾਉਂਸਮੈਂਟ ਹੀ ਹੋਈ ਹੈ, ਪ੍ਰੈਂਕ ਤਾਂ ਸ਼ੁਰੂ ਹੋ ਗਈ।
ਕਾਹਨੂੰ ਯਾਰ, ਇਹਨਾਂ ਕੱਪੜਿਆਂ 'ਚ ਕਰ ਕਰ ਲਓ।
ਸੋ ਇਹ ਤਾਂ ਸਾਡਾ ਐਕਚੁਅਲੀ ਜਦੋਂ ਜਦੋਂ ਆਪਾਂ ਫਿਲਮਾਂ ਦੀ ਗੱਲ ਕਰਦੇ ਹਾਂ, ਹੋਰ ਚੀਜ਼ਾਂ ਦੀ ਕਰਦੇ ਹਾਂ ਨਾ, ਉਹ ਸਾਰੀਆਂ ਇੱਕ ਇਹ ਹਿਸਾਬ ਆ ਵੀ ਉਹ ਜਿਵੇਂ ਤੁਸੀਂ ਪ੍ਰੋਫੈਸ਼ਨਲੀ ਮਿਲੇ ਹੋ ਸਾਰਿਆਂ ਨੂੰ, ਹੈ ਨਾ, ਜਾਂ ਤੁਸੀਂ ਉਹਨਾਂ ਨਾਲ ਕੰਮ ਕਰਿਆ ਹੋ, ਫਿਰ ਤੁਹਾਡੀ ਉਹਨਾਂ ਨਾਲ ਆੜੀ ਹੋਰ ਹਿਸਾਬ ਦੀ ਪੈਂਦੀ ਆ, ਹੋਰ ਐਕਟਰਸ ਨਾਲ, ਹੋਰ ਡਾਇਰੈਕਟਰਸ ਨਾਲ।
ਪੈ ਜਾਂਦੇ।
ਅਸੀਂ ਤਾਂ ਪੜ੍ਹੇ ਹੀ ਇਕੱਠੇ ਆ ਨਾ, ਸੋ ਉਹ ਇੱਕ ਵਾਈਬ ਹੀ ਅੱਡ ਆ।
ਹੂੰ ਹਾਂ,
ਮਤਲਬ ਉਹ ਸਾਡੀ ਬਾਤ ਬਣਨ ਜਾਂ ਕੁਝ ਬਣਾਉਣ ਲਈ ਯਾਰੀ ਨਹੀਂ ਬਈ, ਸਾਡੀ ਯਾਰੀ ਬਣਾਉਣ ਤੋਂ ਪਹਿਲਾਂ ਦੀ ਹੈ।
ਪਹਿਲਾਂ ਦੀ ਆ,
ਸੋ ਉਹ ਫਿਰ ਉਹ ਇੱਕ ਜਿਹੜਾ ਮੈਨੂੰ ਲੱਗਦਾ ਕੋਜ਼ੀਨੈਸ ਆ ਸਾਡੇ ਸਾਰਿਆਂ ਦੇ ਰਿਲੇਸ਼ਨ 'ਚ, ਉਹ ਇੱਕ ਵੱਖਰੀ ਹੋਈ ਆ।
ਉਹ ਪੱਕੀ ਯਾਰੀ ਦੋਸਤੀ ਵਾਲੀ ਆ। ਉਹ ਮੈਨੂੰ ਲੱਗਦਾ ਬਾਈ ਐਂ ਲੱਗਦਾ ਹੋਣਾ ਕਦੀ ਕਦੀ ਵੀ ਜਦੋਂ ਤੁਸੀਂ ਸੈੱਟ ਤੋਂ ਜਾਂਦੇ ਹੋ ਘਰਾਂ ਨੂੰ, ਤਾਂ ਮੈਨੂੰ ਲੱਗਦਾ ਜਿਸ ਤਰ੍ਹਾਂ ਆਪਾਂ ਵਿਆਹ ਤੋਂ ਬਾਅਦ ਸਾਰੇ ਰਿਸ਼ਤੇਦਾਰ ਘਰੋਂ ਘਰੀ ਨਹੀਂ ਮੁੜਦੇ, ਫੀਲ ਜਾਂਦਾ ਵੀ ਯਾਰ ਬਸ ਖਤਮ ਹੋ ਗਿਆ।
ਜੀ ਜੀ ਜੀ। ਇਹ ਤਾਂ ਹਰ ਵਾਰੀ ਹੁੰਦਾ ਜੀ। ਤੁਸੀਂ ਇਹ ਦੇਖੋ, ਕੋਵਿਡ ਜਦੋਂ ਥੋੜ੍ਹਾ ਜਿਹਾ ਖੁੱਲ੍ਹਿਆ ਨਾ, ਜਦੋਂ ਸਰਕਾਰ ਨੇ ਦਿੱਤੀ ਰਾਹਤ ਥੋੜ੍ਹੀ ਜਿਹੀ 2020 'ਚ, ਸਾਡਾ ਸੀਜ਼ਨ 2 ਦਾ ਨਾ ਅਸੀਂ 10 ਕੁ ਦਿਨਾਂ ਦਾ ਸ਼ੂਟ ਫੈਬ ਮਾਰਚ 'ਚ ਕਰ ਲਿਆ।
ਹੂੰ ਰਾਹਤ। ਹੂੰ ਹੂੰ
ਲੋਕਡਾਊਨ ਲੱਗ ਗਿਆ ਹੈ ਨਾ, ਸਾਨੂੰ ਸੀਗਾ ਚਲੋ ਖੁੱਲ੍ਹ ਜੂ, 2 ਦਿਨਾਂ ਨੂੰ ਖੁੱਲ੍ਹ ਜੂ, 4 ਨੂੰ ਖੁੱਲ੍ਹ ਜੂ, ਉਹ ਖੁੱਲ੍ਹਣ 'ਚ ਨਾ ਆਵੇ ਹੈ ਨਾ, ਕੰਮ ਵੱਧ ਗਿਆ।
ਵੱਧ ਗਿਆ।
ਜਦੋਂ ਜੂਨ ਜੁਲਾਈ ਦੇ ਵਿੱਚ ਥੋੜ੍ਹੀ ਰਾਹਤ ਮਿਲੀ ਨਾ, ਤੁਸੀਂ ਇੰਟਰਸਿਟੀ ਜਾ ਸਕਦੇ ਹੋ।
ਹਾਂਜੀ।
ਅਸੀਂ ਕਿਉਂਕਿ ਸਾਰਾ ਕੁਛ ਕੀਤਾ ਹੋਇਆ ਸੀ, ਅਸੀਂ ਰੈਤਬਾਰਾ ਕਾਲਜ ਸੀ ਪਟਿਆਲੇ ਸੰਗਰੂਰ ਰੋਡ 'ਤੇ।
ਹੂੰ ਹਾਂਜੀ।
ਅਸੀਂ ਕੀ ਕੀਤਾ ਸੀ, ਸਾਰਾ ਕਰੂ, ਸਾਰੀ ਕਾਸਟ ਅਸੀਂ ਉਹ ਲੈ ਲਿਆ ਭਾੜੇ 'ਤੇ ਕਾਲਜ, ਅੰਦਰ ਹੋ ਗਏ ਸਾਰੇ ਕੁਆਰੰਟੀਨ।
ਕਾਲਜ। ਅੱਛਾ ਜੀ।
ਹੁਣ ਜਿਹਨੂੰ ਹੁੰਦਾ ਸੀ, ਨਹੀਂ ਹੁੰਦਾ ਸੀ ਕੋਵਿਡ, ਉਹ ਅੰਦਰ ਹੀ ਸੀਗੇ।
ਅੰਦਰ ਹੀ। ਹੂੰ
ਅੰਦਰ ਅਸੀਂ ਫਿਰ ਟਿਕਾ ਕੇ ਸ਼ੂਟ ਕੀਤਾ, ਮਤਲਬ ਉਹ ਕੁਆਰੰਟੀਨ 'ਚ ਅਸੀਂ ਕੋਈ ਜਾਣਾ ਬਾਹਰ ਨਹੀਂ, ਸਾਰਾ ਰਾਸ਼ਨ ਪਹਿਲਾਂ ਹੀ ਅੰਦਰ ਲੈ ਆਂਦਾ, ਸਾਰਾ ਕੁਛ।
ਹਾਏ ਹਾਏ। ਸਟੋਰ ਕਰ ਲਿਆ। ਹੂੰ ਹੂੰ
ਕੁੱਕ ਅੰਦਰ ਸੀਗੇ, ਕਰੂ ਅੰਦਰ ਸੀ, ਐਕਟਰ ਅੰਦਰ ਸੀ, ਉੱਥੇ ਹੀ ਹੋਸਟਲਾਂ 'ਚ ਪੈਂਦੇ ਸੀ, ਹੋਸਟਲਾਂ 'ਚ ਹੀ ਉੱਠਦੇ ਸੀ, ਨਹਾਉਂਦੇ ਸੀ, ਸ਼ੂਟ ਕਰ ਹੁੰਦੇ ਸਿਰਫ ਅਸੀਂ ਸੀਗੇ।
ਅੱਛਾ। ਹਾਏ ਹਾਏ।
ਤਾਂ ਮਤਲਬ ਜਿਹੜੇ ਹੋਸਟਲਾਂ ਦੇ ਸੀਨ ਸੀ ਜਿਹਦੇ 'ਚ ਜ਼ਿਆਦਾ ਕਰਾਊਡ ਨਹੀਂ ਚਾਹੀ, ਕਰਾਊਡ ਤਾਂ ਵੈਸੇ ਵੀ ਨਹੀਂ ਕਰ ਸਕਦੇ ਸੀ ਉਦੋਂ।
ਵੈਸੇ ਵੀ ਨਹੀਂ ਕਰ ਸਕਦੇ।
ਸੋ ਜਿਹੜਾ ਸਾਡਾ ਕਰੂ ਸੀ, ਐਕਟਰ ਸੀ, ਉਹ ਅਸੀਂ ਟਿਕਾ ਕੇ ਮਤਲਬ ਸਵਾਦ ਲਿਆ ਇੰਨੇ ਦਿਨ।
ਹਾਂ। ਅੱਛਾ ਬਾਈ, ਹੁਣ ਜਿਹੜਾ ਚਾਅ ਆ, ਕਿਉਂਕਿ ਹੁਣ ਸਿਨੇਮੇ 'ਚ ਆਉਣਾ ਤੇ ਕਿਉਂਕਿ ਡੈਡੀਕੇਸ਼ਨ ਤਾਂ ਸ਼ੁਰੂ ਤੋਂ ਹੀ ਬੜੀ ਸੀਗੀ, ਪਰ ਹੁਣ ਵੱਖਰਾ ਕੀ ਲੱਗਦਾ ਵੀ ਇਹਦੇ ਵਿੱਚ ਵੱਖਰਾ ਕੀ ਹੋ ਸਕਦਾ?
ਵੱਖਰਾ ਜਿੱਦਾਂ ਹੁਣ ਰੱਬੀ ਬਾਈ ਨੇ ਦੱਸਿਆ ਕਿ ਲਾਈਕ ਸਟਾਰਟ ਤਾਂ ਅਸੀਂ ਉੱਥੋਂ ਕਰਾਂਗੇ ਜਿੱਥੋਂ ਛੱਡਿਆ ਸੀ, ਉਹ ਚੀਜ਼ਾਂ ਉੱਥੋਂ ਹੀ ਕੈਰੀ ਔਨ ਕਰਾਂਗੇ। ਪਰ ਵੱਖਰਾ ਜਿੱਦਾਂ ਹੁਣ ਅੱਜ ਦੀ ਕਿਉਂਕਿ ਥੋੜ੍ਹਾ ਗੈਪ ਪੈ ਗਿਆ, ਅਤੇ ਜਿਵੇਂ ਉਹ ਇਹ 'ਚ ਵੀਡੀਓ ਕਾਲ 'ਚ ਵੀ ਦੱਸਿਆ ਵੀ ਜਿਹੜੇ ਲੋਕ ਕੁਆਰੇ ਸੀ, ਵਿਆਹੇ ਗਏ, ਅੱਗੇ ਆ ਚੀਜ਼ 4-5 ਸਾਲ ਦਾ ਗੈਪ ਕਾਫੀ ਹੁੰਦਾ ਵੀ ਬਹੁਤ ਚੀਜ਼ਾਂ ਚੇਂਜ ਹੋ ਜਾਂਦੀਆਂ ਨੇ।
ਹੂੰ ਹਾਂ। ਚੇਂਜ ਹੋ ਜਾਂਦੇ,
ਸੋ ਮੈਨੂੰ ਲੱਗਦਾ ਜਿਵੇਂ ਹੁਣ ਜੈਨਜ਼ੀ ਵਾਲਾ ਥੋੜ੍ਹਾ ਜਿਹਾ ਹੁਣ ਇਹ ਆ ਗਏ ਕਾਲਜਾਂ 'ਚ, ਜਦੋਂ ਅਸੀਂ ਸੀ ਉਦੋਂ ਕਾਲਜ ਹੈ ਨਾ ਪੜ੍ਹਦੇ, ਉਦੋਂ ਉਹ ਲਾਈਫ ਦਾ ਐਟਮੋਸਫੀਅਰ ਸੀ, ਵੀ ਹੁਣ ਜੈਨਜ਼ੀ ਵਾਲਾ ਜਿਹੜਾ ਅੱਜ ਕੱਲ੍ਹ ਕੀ ਹੁੰਦਾ, ਉਹ ਚੀਜ਼ਾਂ ਵੀ ਨਵੀਆਂ ਉਹਨਾਂ ਲਈ ਵੀ ਐਡ ਔਨ ਮਤਲਬ ਚੀਜ਼ਾਂ ਹੋਣਗੀਆਂ।
ਮਾਹੌਲ ਹੋਰ ਸੀ, ਐਡ ਔਨ ਕੀਤੇ। ਅੱਛਾ pukhraj ਬਾਈ, ਕਰਨ ਬਾਈ ਦੇ ਗਾਣੇ ਦਾ ਮਤਲਬ ਉਹਦੇ ਵਿੱਚ ਵੀ ਹੁੰਦਾ ਹੀ ਹੈ, ਕਿਉਂਕਿ ਉਹ ਸੈਡ ਦਿਲ ਟੁੱਟਾ ਇਨਸਾਨ, ਤੇ ਕਦੀ ਉਹ ਵੀ ਉਹਨਾਂ ਨੂੰ ਬਿਠਾ ਕੇ ਕਿਹਾ ਵੀ ਯਾਰ ਆਹ ਗਾਣਾ ਦੁਬਾਰਾ ਸੁਣਾ?
ਉਸ ਤੋਂ ਐਕਚੁਅਲੀ ਸਾਡੇ ਮੈਨੂੰ ਲੱਗਦਾ ਘੱਟੋ ਘੱਟ ਮੇਰੇ ਤੇ ਕਰਨ ਦੇ ਮਿਲਾ ਕੇ ਮੈਨੂੰ ਲੱਗਦਾ 30-35 ਗਾਣੇ ਤਾਂ ਉੱਦਾਂ ਹੀ ਬਣੇ ਪਏ ਹੋਣੇ ਆ, ਜਿਹੜੇ ਅਸੀਂ ਮਤਲਬ ਉੱਦਾਂ ਹੀ ਬਣਾਏ
ਵੈਸੇ ਮਸਤੀ 'ਚ ਰਿਕਾਰਡ ਕਰੀ।
ਮਸਤੀ 'ਚ ਬਣਾਏ ਹੋਏ ਆ।
ਹੋਏ ਨੇ, ਹੈ ਨਾ, ਮਤਲਬ ਰੈਡੀ ਪਏ ਨੇ ਉਹ।
ਹਾਂ, ਰੈਡੀ
ਪਰ ਉਹ ਇੱਦਾਂ ਹੁੰਦਾ ਕਿਉਂਕਿ ਅਸੀਂ ਹੈਗੇ ਤਾਂ ਬਾਏ ਪ੍ਰੋਫੈਸ਼ਨ ਪਹਿਲੇ ਨੰਬਰ 'ਤੇ ਤਾਂ ਐਕਟਿੰਗ ਆ ਨਾ, ਸੋ ਐਕਟਿੰਗ ਵੱਲ ਜ਼ਿਆਦਾ ਧਿਆਨ ਆ, ਉਹ ਅਸੀਂ ਵਿੱਚ ਆਪਣੇ ਪਰਸਨਲ ਪ੍ਰੋਜੈਕਟਾਂ ਦੇ ਵਿੱਚ ਅਸੀਂ ਕੀੜਾ ਕੱਢ ਲੈਂਦੇ ਹੁੰਦੇ ਹਾਂ।
ਐਕਟਿੰਗ ਉਹਨੂੰ ਸਾਈਡ ਤੇ ਰੱਖਿਆ, ਕੀੜਾ ਕੱਢ ਲੈ।
ਸੋ ਉੱਦਾਂ ਇੱਕ ਮੇਰੀ ਹੋਰ ਫਿਲਮ ਆਉਣੀ ਆ, ਉਹਦੇ ਵਿੱਚ ਹੈਗਾ ਮੇਰਾ, ਬਟ ਜਿਵੇਂ ਹੁਣ ਗੱਲ ਕਰ ਰਹੇ ਹਾਂ ਨਾ ਆਪਾਂ, ਜਿਵੇਂ ਤੁਸੀਂ ਕੋਈ ਵੀ ਫਿਲਮ ਤੁਹਾਡੀ ਆ ਰਹੀ ਆ, ਹੁਣ ਪਿੱਛੇ ਬੁਲਾਵਾ ਆ ਕੇ ਹਟੀ, ਅੰਬੀ ਦੀ ਗੋਡੇ ਗੋਡੇ ਚਾਅ ਆ ਕੇ ਹਟੀ ਹੈ ਨਾ, ਮਤਲਬ ਇੱਦਾਂ ਤੁਹਾਡਾ ਕੋਈ ਨਾ ਕੋਈ ਫਰਾਈਡੇ ਬੁੱਕ ਹੁੰਦਾ ਤੁਹਾਡੀ ਫਿਲਮਾਂ।
ਆਏ ਹਾਏ, ਕੀ ਬਾਤ ਹੈ। ਹਾਂਜੀ, ਬਿਲਕੁਲ। ਬੁੱਕ ਹੁੰਦਾ,
ਸੋ ਉਹ ਨਾ ਇੱਕ ਰੈਗੂਲਰ ਚੀਜ਼ਾਂ ਲੱਗਦੀਆਂ ਨੇ ਵੀ ਹਾਂ ਯਾਰ ਤੁਹਾਡੀ ਫਿਲਮ ਦੀ ਪ੍ਰਮੋਸ਼ਨ ਆ ਗਈ, ਤੁਸੀਂ ਪ੍ਰਮੋਸ਼ਨ ਕੀਤੀ, ਆ ਗਏ, ਬਹਿ ਗਏ ਹੈ ਨਾ, ਸ਼ੂਟ 'ਤੇ ਚਲੇ ਗਏ ਇੱਦਾਂ।
ਤੁਸੀਂ ਸ਼ੂਟ ਤੇ ਚਲੇ ਗਏ।
ਇਹ ਤਾਂ ਇੱਦਾਂ ਲੱਗ ਰਿਹਾ ਵੀ ਆਪਦਾ ਜਵਾਨ ਪੁੱਤ ਕਰਕੇ ਤੁਸੀਂ IAS clear ਕੀਤਾ ਉਹਨੇ, ਵੀ ਹੁਣ ਇਹ ਥੀਏਟਰ 'ਚ ਚੱਲਿਆ ਹੈ ਨਾ।
ਇਹ ਥੀਏਟਰ 'ਚ ਚੱਲਿਆ, ਸਹੀ ਗੱਲ। ਹਾਂ,
ਸੋ ਇਹ ਤਾਂ ਫੀਲ ਹੀ ਹੋਰ ਆ ਵੀ ਆਪ ਹੱਥੀਂ ਪਾਲ ਕੇ ਉਹਨੂੰ ਕੀਤਾ ਤਾਂ ਆਡੀਅੰਸ ਨੇ ਆ, ਪਰ ਜਦੋਂ ਤੁਸੀਂ ਉਹਨੂੰ ਗੱਭਰੂ ਹੁੰਦਾ ਦੇਖਦੇ ਹੋ ਤੇ ਉਦੋਂ ਬਾਅਦ ਉਹ ਇੱਕ ਚੰਗੀ ਡਾਇਰੈਕਸ਼ਨ 'ਚ ਜਾਂਦਾ। ਫਿਰ ਸੁੱਖ ਨਾਲ ਏਡੀ ਵਧੀਆ ਟੀਮ ਹੈ ਨਾ, ਹੁਣ ਮਨੀਸ਼ ਸਾਹਨੀ ਸਾਹਿਬ ਮਿਲੇ ਨੇ ਹੈ ਨਾ, ਸੋ ਮਤਲਬ ਹੋਰ ਹੁਣ ਅਸੀਂ ਵੱਡੇ ਬੰਦੇ ਕੀ ਲੈ ਲਈਏ ਹੈ ਨਾ।
ਟੀਮ, ਹਾਂ, ਚੀਜ਼ਾਂ ਜੁੜਦੀਆਂ ਜਾਣਗੀਆਂ। ਹਾਂ, ਬਿਲਕੁਲ।
ਸੋ ਮਤਲਬ ਇਹ ਵਧੀਆ ਬੰਦੇ, ਵੱਡੇ ਬੰਦੇ ਜਦੋਂ ਪ੍ਰੋਜੈਕਟ ਨਾਲ ਜੁੜਦੇ ਨੇ ਹੈ ਨਾ, ਤਾਂ ਹੋਰ ਚੀਜ਼ਾਂ ਵਧੀਆ ਨਿਕਲਦੀਆਂ ਨੇ।
ਹੂੰ ਹੂੰ ਹੂੰ
ਜਿਹੜੀਆਂ ਚੀਜ਼ਾਂ ਤੁਸੀਂ ਨਹੀਂ ਕਰ ਸਕੇ ਡਿਊ ਟੂ ਘੱਟ ਬਜਟ ਕਰਕੇ, ਉਹ ਹੁਣ ਬੰਦਾ ਥੋੜ੍ਹਾ ਖੁੱਲ੍ਹ ਕੇ ਕਰਦਾ, ਜੋ ਸੋਚ ਹੁੰਦੀ ਆ ਉਹਨੂੰ ਪ੍ਰੋਜੈਕਟ ਕਰ ਸਕਦਾ ਹੈ ਨਾ।
ਖੁੱਲ ਕੇ ਗੱਲ, ਬਿਲਕੁਲ।
ਸੋ ਕਿਰਪਾ ਜੀ।
ਕਿਉਂਕਿ ਰੈਬੀ ਬਾਈ ਜਿਵੇਂ ਦੱਸਦੇ, ਕਹਿੰਦੇ ਵੀ ਪਹਿਲਾਂ ਮੈਨੂੰ ਕੰਨ 'ਚ ਆ ਕੇ ਆਵਾਜ਼ ਪੈ ਜਾਂਦੀ ਤੇ ਮੇਰੀ ਅੱਧਾ ਬੀਪੀ ਤਾਂ ਉੱਥੇ ਹੀ ਘਟ ਜਾਂਦਾ ਸੀਗਾ ਵੀ ਇਹ ਮੈਂ ਕਰਦਾ ਪਹਿਲਾਂ ਸੀਨ ਕਰ
ਹਾਂ,
ਹੁਣ ਉਹ ਇੰਨਾ ਵਧੀਆ ਕੋਈ ਵਨ ਟੇਕ ਚੱਲ ਰਿਹਾ ਹੋਵੇ ਹੈ ਨਾ, ਉਧਰੋਂ ਪਿੱਛੋਂ ਆ ਕੇ ਸਰ ਬਿਸਕਟ ਘੱਟ ਗਏ, ਉਹ ਫਿਰ ਕਿੱਥੇ ਕ੍ਰੀਏਟੀਵਿਟੀ ਕਿੱਥੇ ਜਾਣੀ ਹੈ ਨਾ।
ਲਾਂ। ਹਾਂ, ਬਿਲਕੁਲ।
ਸੋ ਉਹ ਪਰ ਫਿਰ ਵੀ ਧੰਨ ਹੈ ਰੈਬੀ ਕਿ ਜਿਹੜਾ ਮਤਲਬ ਕ੍ਰੀਏਟਿਵ, ਹਾਲਾਂਕਿ ਸਭ ਤੋਂ ਵੱਧ ਟੈਨਸ਼ਨ 'ਚ ਇਹੀ ਹੁੰਦਾ ਸੀ, ਅਸੀਂ ਤਾਂ ਹਾ ਹੀ ਹੂ ਕਰਦੇ ਫਿਰਦੇ ਹੁੰਦੇ ਸੀ, ਕਿਉਂਕਿ ਇਹਨੇ ਪ੍ਰੋਡਕਸ਼ਨ ਵੀ ਸਾਂਭਣੀ ਹੁੰਦੀ ਸੀ, ਫਿਰ ਕੋਈ ਚੀਜ਼ ਕਰਾਊਡ ਨਹੀਂ ਆ ਰਿਹਾ ਜੀ, ਕੋਈ ਹੋਰ ਪ੍ਰੋਬਲਮ ਆ ਗਈ, ਗੱਡੀ ਫਸ ਗਈ ਜੀ ਕਿਤੇ, ਕਦੀ ਕੁਛ ਹੋ ਗਿਆ।
ਖਿੱਚ ਹੀ ਲਿਆਏ ਕੰਮ। ਹਾਂ।
ਸੋ ਇਹੋ ਜਿਹੀਆਂ ਚੀਜ਼ਾਂ ਨੂੰ ਹੈਂਡਲ ਕਰਦੇ ਹੋਏ ਇੱਕ ਵਧੀਆ ਕ੍ਰੀਏਟੀਵਿਟੀ ਨਾਲ ਪ੍ਰੋਜੈਕਟ ਪੇਸ਼ ਕਰਨਾ ਬਹੁਤ ਵੱਡੀ ਗੱਲ ਆ।
ਹੂੰ।
ਸੋ ਇਹਦਾ ਸ਼੍ਰੇਅ ਸਾਰਾ ਰੈਬੀ ਬਾਈ ਨੂੰ ਜਾਂਦਾ।
ਅੱਛਾ ਬਾਈ, ਜਿਹੜਾ Technical error ਆਉਂਦਾ ਹੁੰਦਾ ਸੀ, ਜਦੋਂ ਤੁਹਾਨੂੰ ਫੋਨ ਆ ਜਾਂਦਾ ਵੀ ਅੱਜ ਨਾ Technical error ਆ ਗਿਆ, ਤੁਹਾਡੇ ਮਨ 'ਚ ਕੀ ਆਉਂਦਾ ਸੀ?
ਸਾਨੂੰ ਵੀ ਐਂ ਵੀ ਲੈ ਹੁਣ ਗਾਲਾਂ ਦਾ ਕਮੈਂਟ ਆਉਣਗੇ, ਦੇ ਗਾਲ ਲੈ ਗਾਲ, ਕੋਈ ਬਾਹਰ ਬੈਠਾ, ਅਸੀਂ ਯਾਰ ਤੁਹਾਡੇ ਸ਼ਿਫਟਾਂ ਛੱਡ ਕੇ ਇੱਥੇ ਕਰੇ ਹਨਾ।
ਇਸ ਕਰਕੇ ਜਿਹੜਾ ਅੱਜ ਸੀਗਾ ਪ੍ਰੋਮੋ ਛੱਡਿਆ ਹੈ ਨਾ, ਅਨਾਉਂਸਮੈਂਟ ਛੱਡਿਆ, ਅਸੀਂ ਆਪਣੇ ਆਪ ਤੇ ਹੀ ਤਵਾ ਲਾ ਲਿਆ, ਪਹਿਲਾਂ ਹੀ ਲਾ ਲਿਆ ਵੀ ਇਦੋਂ ਪਹਿਲਾਂ ਗਾਲਾਂ ਆਉਣ।
ਹਾਂਜੀ, ਤਵਾ ਲਾ ਲਿਆ। ਇਸ ਤੋਂ ਪਹਿਲਾਂ ਸਿਨੇਮੇ ਡੇਟ ਰਿਲੀਜ਼
ਗਾਲਾਂ ਬਹੁਤ ਆਉਂਦੇ ਸੀ, ਮਤਲਬ ਆਡੀਅੰਸ ਕੀ ਸੀ ਜਿਹੜੇ ਬਾਹਰ ਸੀ ਬਾਈ ਹੋਰੀ, ਉਹਨਾਂ ਨੇ ਕੀ ਹੈ ਆਪਣਾ ਸ਼ਿਫਟਾਂ ਸ਼ੁਫਟਾਂ ਛੱਡ ਕੇ ਵੀ ਅੱਜ ਐਪੀਸੋਡ ਆਉਣਾ, ਉਧਰੋਂ ਲੇਟ ਹੋ ਜਾਣਾ।
ਛੱਡ ਕੇ ਬੈਠੇ ਹੁੰਦੇ ਵੀ ਅਸੀਂ ਜਾਣਾ।
ਵੈਸੇ Technical error ਤਾਂ ਸਹੀ ਸੱਚ 'ਚ ਹੀ ਆਉਂਦਾ ਸੀ, ਮਤਲਬ ਸਾਡੇ ਵੀ ਉਹ 'ਚ ਹੱਥ 'ਚ ਹੁੰਦਾ ਨਹੀਂ ਕਈ ਵਾਰੀ, YouTube ਕੋਈ ਨੈੱਟ ਸਰਵਰ ਕੀ ਸੌ ਸਿਸਟਮ ਕੋਈ ਹੋ ਗਿਆ, ਉਹ ਰੈਂਡਰ ਨਾ ਨਿਕਲਣਾ, ਉਹ ਚੀਜ਼ਾਂ ਨਾ ਐਡੀਟਿੰਗ 'ਚ ਉਹ ਹੁੰਦੀਆਂ ਸੀ ਚੀਜ਼ਾਂ।
ਹਾਂ, YouTube ਜਾਂ ਕੋਈ ਨਾ ਕੋਈ ਚੀਜ਼ ਨਿਕਲ ਆਉਂਦੀ। ਹਾਂ,
ਹੁਣ ਪਿਛਲੀ ਉਹੀ ਹੈ
ਚਲੋ ਹੁਣ ਸਾਰੇ ਰੈਂਡਰ ਕਲੀਅਰ ਹੋ ਗਏ।
ਹੁਣ ਤਾਂ
ਨਾ, ਪਿਛਲੀ ਵਾਰੀ ਵੀ ਕਈ ਵਾਰੀ ਹੁਣ ਬੰਦਾ ਡੇਟਾ ਪਾ ਦਿੰਦਾ ਹੈ ਨਾ, ਕੋਈ ਵੀ ਇਸ਼ੂ ਆ ਜਾਂਦਾ, ਕੁਝ ਹੋ ਜਾਂਦਾ, ਹੁੰਦੇ ਜੈਨੂਨ ਹੀ ਨੇ ਹਮੇਸ਼ਾ ਹੈ ਨਾ, ਪਰ
ਜੈਨੂਅਨ ਨਹੀਂ ਹੁੰਦੇ, ਬਿਲਕੁਲ। ਹਾਂ,
ਪਤਾ ਨਹੀਂ
ਉਹ ਸਾਡੇ ਨਾਲ ਹੋ ਜਾਂਦੇ ਨੇ ਉਹ ਪਤਾ ਨਹੀਂ ਕਿਉਂ।
ਹੋ ਜਾਂਦੇ।
ਤੇ ਇਦਾਂ ਹੀ ਅਸੀਂ ਨਾ ਹੁਣ ਪਿਛਲੀ ਵਾਰੀ ਜਦੋਂ ਡੇਟ ਪਾਈ ਅਸੀਂ ਪਾ ਕੇ, ਤੇ ਕੋਈ ਕੰਮ ਸੀਗਾ ਤੇ ਕੁਦਰਤੀ ਮੈਂ ਥੋੜ੍ਹੇ ਦਿਨਾਂ ਲਈ ਨਾ ਕੈਨੇਡਾ ਸੀਗਾ।
ਉਪਾਅ ਕਰਨਾ ਪਊ
ਜਦੋਂ ਉੱਥੇ ਮੈਂ ਤੁਰਿਆ ਜਾਵਾਂ, ਹੁਣ ਆਪਣੇ ਬੱਚੇ ਬਹੁਤ ਨੇ ਉੱਥੇ, ਤਾਂ ਮੈਂ ਸਵੇਰੇ ਸਵੇਰੇ 6 ਵਜੇ ਦਾ ਟਾਈਮ ਤੇ ਮੈਂ ਸੈਰ ਕਰਦਾ ਨਾ ਤੁਰਿਆ ਜਾ, ਐਬਟਸਫੋਰਡ ਦੀ ਗੱਲ ਆ। ਤੇ ਹੁਣ ਉਹ ਬੱਚੇ ਉੱਧਰੋਂ ਕਾਲਜਾਂ ਤੋਂ ਆ ਰਹੇ ਹੋਣੇ ਨੇ, ਉਹਨਾਂ ਨੇ ਦੇਖਿਆ, ਫਿਰ ਉਹਨਾਂ ਨੂੰ ਲੱਗਾ ਨਹੀਂ ਨਹੀਂ, ਫਿਰ ਨਿਕਲ ਗਏ, ਫਿਰ ਵਾਪਸ ਆਏ।
ਹੂੰ।
ਤੁਸੀਂ ਕਹਿੰਦੇ ਇੱਥੇ ਤੁਰੀ ਫਿਰਦੇ ਹੋ, ਤੁਸੀਂ ਤਾਂ ਡੇਟ ਪਾਈ ਆ। ਮਤਲਬ ਉਹ ਇੰਨੇ ਜ਼ਿਆਦਾ ਕਨੈਕਟਡ ਨੇ ਉਹ ਹੈ ਨਾ, ਵੀ ਉਹਨਾਂ ਨੂੰ ਇਹ ਲੱਗਦਾ ਇੱਥੇ ਕੀ ਕਰਦੇ ਫਿਰਦੇ ਹੋ, ਚਲੋ ਉੱਥੇ ਕੰਮ ਕਰੋ ਜਾ ਕੇ।
ਫਿਰ ਕੰਮ ਕਰੋ ਜਾ ਕੇ, ਅਸੀਂ ਦੇਖਣਾ ਆ।
ਜਾ ਕੇ ਕਰੋ, ਡੇਟ ਪਾਈ ਪਈ ਹੈ ਕਹਿੰਦੇ।
ਅਰੇ ਬਹੁਤ ਵਧੀਆ ਬਾਈ, ਤੁਹਾਨੂੰ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸਾਨੂੰ ਬੜਾ ਚਾਅ ਆ ਪਰਸਨਲੀ, ਕਿਉਂਕਿ ਅਸੀਂ ਵੀ ਉਦੋਂ ਬਫਰਿੰਗ ਤੇ ਵੇਖਦੇ ਰਹੇ ਹਾਂ, ਉਦੋਂ ਨੈਟ ਹੀ ਹੋ ਜਾਂਦਾ ਸੀਗਾ। ਸੋ ਹੁਣ ਸਾਨੂੰ ਵੀ ਸਿਨੇਮੇ 'ਚ ਬਹਿ ਕੇ ਆਰਾਮ ਨਾਲ ਦੇਖਣ ਦਾ ਮਜ਼ਾ ਆਊਗਾ। ਔਰ ਇਹ ਮੈਨੂੰ ਲੱਗਦਾ ਐਸੇ ਕਿਰਦਾਰ ਨੇ ਤੁਹਾਡੇ ਕਿ ਇਹ ਲੋਕਾਂ ਦੇ ਦਿਲਾਂ ਤੇ ਹਮੇਸ਼ਾ ਹਮੇਸ਼ਾ ਲਈ ਲਿਖੇ ਗਏ ਆ। ਜਦੋਂ ਤੱਕ ਤੁਸੀਂ ਬਜ਼ੁਰਗ ਵੀ ਹੋ ਜਾਣਾ, ਉਦੋਂ ਵੀ ਲੋਕਾਂ ਨੇ ਕਹਿਣਾ ਵੀ ਆਹ ਆਹ ਕੁਝ ਕੀਤਾ।
ਨਹੀਂ, ਉਹ ਤਾਂ ਹੈਗਾ ਹੀ ਆ ਚੀਜ਼, ਉਹ ਤਾਂ ਇੱਕ ਇਹ ਤਾਂ ਸਾਡਾ ਇੱਕ ਮਤਲਬ ਵੀ ਪੂਰੀ ਜ਼ਿੰਦਗੀ ਦਾ ਹੀ ਸਾਡਾ ਇੱਕ ਉਹ ਜੜ ਹੈ, ਮਤਲਬ ਜਿਹੜੀ ਚੀਜ਼ ਇਮੋਸ਼ਨ ਹੀ ਹੈ ਇੱਕ ਸਾਰਾ, ਮਤਲਬ ਇਹ ਤਾਂ ਪੂਰੀ ਲਾਈਫ ਨਹੀਂ, ਬਜ਼ੁਰਗ ਹੋ ਕੇ ਵੀ ਮਤਲਬ ਵੀ ਆਪਦੇ ਆਪ ਨੂੰ ਇੱਕ ਉਹ ਪਲਾਂ ਨੂੰ ਇੱਥੇ ਮਤਲਬ ਸਾਡਾ ਸਟ੍ਰੈਸ ਬਸਟਰ ਹੀ ਹੈ ਇਹ ਚੀਜ਼ ਸਾਡੇ ਲਈ।
ਜੜ ਬਣ ਗਈ, ਇੰਜੋਏ ਕਰ ਸਕਦੇ। ਬਿਲਕੁਲ ਸਹੀ ਗੱਲ ਹੈ। ਸੋ ਬਹੁਤ ਬਹੁਤ ਮੁਬਾਰਕਾਂ ਬਾਈ, ਬਹੁਤ ਬਹੁਤ thank you ਤੁਹਾਡਾ, ਬਹੁਤ ਸ਼ੁਕਰੀਆ।
Thank you sir, thank you so much ਬਾਈ ਜੀ, thank you ਜੀ।
ਸੋ ਸਿਨੇਮੇ 'ਚ ਆ ਰਹੀ ਹੈ ਜੀ 7 ਅਗਸਤ 2026 ਨੂੰ yaar jigree kasuti degree. ਆਜੋ ਬਾਕੀ ਦੀ ਕਾਸਟ ਨਾਲ ਕਰਦੇ ਹਾਂ ਗੱਲਬਾਤ।